ਆ ਮੈਚ ਦੀ ਜੇਤੂ ਟੀਮ ਜਿਹੜੀ ਰਹੀ ਹੈ, ਉੱਨੀ ਨੰਬਰ ਰਹੇ ਨੇ, ਸਤਾਰਾਂ, ਸਾਢੇ ਸਤਾਰਾਂ ਨੰਬਰ ਰਹੇ ਨੇ ਬਾਈ ਕਾਟੋ ਬਾਬਾ ਭਾਗ ਸਿੰਘ ਹੇਸਟਿੰਗ ਦੇ, ਤੇ ਅਠਾਈ ਨੰਬਰ ਰਹੇ ਨੇ ਦਸ਼ਮੇਸ਼ ਲਾਇਨਜ਼ ਬ੍ਰਦਰ Kabaddi ਕਲੱਬ ਟੀਪੂ ਕੀ ਦੇ। ਸੈਮੀ ਫਾਈਨਲ ਤੇ ਫਾਈਨਲ ਦੇ ਵਿੱਚੋਂ ਸਾਂਝੇ ਤੌਰ ਤੇ ਜਿਹੜਾ ਬੈਸਟ ਰੇਡਰ ਰਿਹਾ, ਜਿਹਨੇ ਪਾਈਆਂ ਇੱਕੀ ਕਬੱਡੀਆਂ, ਚਿੱਤਪਾਲ ਨੇ ਇੱਕੀ ਕਬੱਡੀਆਂ ਪਾ ਕੇ ਚਾਰ ਜੱਫੇ ਖਾਦੇ ਨੇ ਤੇ ਸਤਾਰਾਂ ਨੰਬਰ ਨੇ। ਅੰਬੇ ਨੇ ਪਾਈਆਂ ਚੌਵੀ ਕਬੱਡੀਆਂ ਤੇ ਤੇਈ ਨੰਬਰ ਲੈ ਕੇ ਬੈਸਟ ਰੇਡਰ ਅੰਬਾ ਸੁਰ ਸਿੰਘ ਬਣਿਆ ਪਹਿਲੇ ਮੇਲੇ ਦਾ। ਤੇ ਸੋਲਾਂ ਟੱਚ, ਦਸ ਟੱਚ, ਸੱਤ ਜੱਫੇ ਸਨੀ ਕਾਲੇ ਸਿੰਘਾਂ ਦੇ, ਸੋਲਾਂ ਟੱਚ, ਅੱਠ ਜੱਫੇ ਸ਼ੀਲੂ ਬਾਹੂ ਅਕਬਰਪੁਰ ਦੇ। ਇੱਥੇ ਕਨਫਿਊਜ਼ਨ ਜੀ ਹੋ ਗਈ ਵੀ ਜਿਵੇਂ ਉਧਰ ਟੱਚ ਘੱਟ ਆ, ਸੋ ਇਹ ਚੀਜ਼ ਤੇ ਥੋੜਾ ਜਿਹਾ ਆਪਾਂ, ਹਾਂਜੀ, ਅੱਛਾ ਜੱਫਾ ਵੱਧ ਆ ਭਾਜੀ। ਹਾਂਜੀ, ਸ਼ੀਲੂ ਬਾਹੂ ਅਕਬਰਪੁਰ ਅੱਜ ਦੇ ਮੇਲੇ ਦਾ ਬੈਸਟ ਜਾਫੀ ਰਿਹਾ ਹੈ। ਸ਼ੀਲੂ ਬਾਹੂ ਅਕਬਰਪੁਰ ਤੇ ਅੰਬਾ ਬਾਸੀ ਸਾਹਿਬ, ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਹਰ ਇੱਕ ਨੂੰ ਇਹ ਖੁਸ਼ੀਆਂ ਬਖਸ਼ੇ। ਚੇਅਰਮੈਨ ਸਾਹਿਬ, ਲਾਈਫ ਟਾਈਮ ਚੇਅਰਮੈਨ ਪਰਮਜੀਤ ਸਿੰਘ ਜੀ ਬਲੀਨਾ ਸਾਹਿਬ, ਦੁਆਬਾ ਬਲੀਨਾ।